ਜੀ, ਮਾਨਯੋਗ D G P Punjab, D I G Ludhiana range, S S P Khanna ਸਾਹਿਬ ਦੇ ਜੋ ਡਾਇਰੈਕਸ਼ਨਸ ਨੇ ਸਾਨੂੰ ਮਾੜੇ ਅਨਸਰਾਂ ਤੇ ਕਾਬੂ ਪਾਉਣ ਵਾਸਤੇ ਤੇ ਜੋ ਵੀ ਇਲੀਗਲ ਐਕਟੀਵਿਟੀਜ਼ ਚੱਲ ਰਹੀਆਂ ਨੇ ਉਹਨਾਂ ਤੇ ਰੋਕ ਪਾਉਣ ਵਾਸਤੇ, ਤੇ ਇਸ ਦੇ ਰਿਗ- ਇਸ ਦੇ ਚੱਲਦੇ ਹੀ ਐਸ ਪੀ ਡੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਨੂੰ ਬਹੁਤ ਬੜੀ ਸਫਲਤਾ ਮਿਲੀ ਹੈ। ਉਨੱਤੀ ਤਰੀਕ ਨੂੰ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਹਰਪਾਲ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਅੰਮ੍ਰਿਤਸਰ ਇਹ ਬੱਸ ਦੇ ਵਿੱਚ ਆ ਰਿਹਾ ਹੈ ਤੇ ਇਹਦੇ ਕੋਲ ਨਜਾਇਜ਼ ਅਸਲਾ ਹੈ, ਜਿਸ ਤੇ ਅਸੀਂ ਐਫ ਆਈ ਆਰ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ ਤੇ ਇਮੀਡੀਏਟਲੀ ਅਸੀਂ ਨਾਕਾਬੰਦੀ ਕੀਤੀ। ਨਾਕਾਬੰਦੀ ਦੇ ਦੌਰਾਨ ਸਾਨੂੰ ਇਹ ਬੰਦਾ ਅਸੀਂ ਰਾਉਂਡ ਅਪ ਕੀਤਾ ਤੇ ਇਹਦੇ ਕੋਲੋਂ ਸਾਨੂੰ ਚਾਰ ਕੰਟਰੀ ਮੇਡ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਤੇ ਚਾਰ ਪੰਜ ਜਿੰਦਾ ਰੌਂਦ ਬੱਤੀ ਬੋਰ ਦੇ ਸਾਨੂੰ ਉਹ ਬਰਾਮਦ ਹੋਏ।
ਸਰ, ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜੋ ਸਾਨੂੰ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੈ ਵੀ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀ ਤੇ ਇਹ ਅੱਗੇ ਆਪਦੇ ਇਹਦੇ ਕੋਈ ਅੱਗੇ ਕੰਟੈਕਟ ਨੇ ਜਿਨ੍ਹਾਂ ਨੂੰ ਇਸਨੇ ਅੱਗੇ ਇਹ ਸਪਲਾਈ ਕਰਨੇ ਸੀ, ਇਹ ਉੱਧਰ ਲੈ ਕੇ ਜਾ ਰਿਹਾ ਸੀ।
ਇਹ ਸੇਲ ਪਰਚੇਜ ਦਾ ਕਰਦਾ ਸੀ ਜਾਂ ਸੇਲ ਪਰਚੇਜ ਦਾ ਕੰਮ ਕਰਦਾ ਸੀਗਾ?
ਫਸਟ ਟਾਈਮ ਸੀ ਨਾਲੇ ਸਰ?
ਇਹਦੇ ਤੇ ਇਹ ਪਹਿਲਾ ਮੁਕੱਦਮਾ ਹੈ, ਇਸ ਤੋਂ ਪਹਿਲਾਂ ਇਹਦੇ ਤੇ ਕੋਈ ਮੁਕੱਦਮਾ ਨਹੀਂ ਹੈ ਤੇ ਕਦੋਂ ਤੋਂ ਕੰਮ ਕਰ ਰਿਹਾ ਹੈ ਤੇ ਹੋਰ ਕੌਣ ਕੌਣ ਇਨਵੋਲਵਡ ਨਾ ਇਹਦੇ ਵਿੱਚ ਇਨਵੋਲਵਡ ਨੇ, ਉਹਦੇ ਤੇ ਸਾਡੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤੇ ਸਰ, ਮੁੱਢਲੀ ਪੜਤਾਲ 'ਚ ਕੀ ਸਾਹਮਣੇ ਆਇਆ ਕਿ ਇਹ ਪੰਜਾਬ ਦੇ ਵਿੱਚ ਇਹ ਸਪਲਾਈ ਕਰਨ ਆਇਆ ਸੀ ਜਾਂ ਹੋਰ ਵੀ ਕਿਤੇ ਸਟੇਟ ਦੇ ਵਿੱਚ ਕਰਦੇ?
ਨਹੀਂ, ਹਜੇ ਤੱਕ ਤਾਂ ਇਹੀ ਹੈ ਕਿ ਇਸ ਨੇ ਅੱਗੇ ਪੰਜਾਬ ਦੇ ਕਿਸੇ ਬੰਦੇ ਨੂੰ ਅ, ਦੇਣੇ ਸੀ ਜਾਂ ਜਿਹਦੇ ਆਪਦੇ ਵਾਸਤੇ ਲੈ ਕੇ ਆਇਆ ਸੀ ਜਾਂ ਕਿਸੇ ਵਾਸਤੇ ਲੈ ਕੇ ਆਇਆ ਸੀ, ਪੰਜਾਬ ਦੇ ਵਾਸਤੇ।
ਸਰ, ਕੀ ਬੈਕਗ੍ਰਾਉਂਡ ਹੈ ਬੰਦੇ ਦੀ? ਬੈਕਗ੍ਰਾਉਂਡ ਕੀ ਹੈ? ਕੋਈ ਬਿਜ਼ਨਸ ਕਰਦਾ ਹੈ ਜਾਂ ਇਹੀ ਕੰਮ ਕਰਦਾ ਜੀ?
ਇਹ ਪਹਿਲਾਂ ਟੈਕਸੀ ਚਲਾਉਂਦਾ ਸੀ ਤੇ ਅ, ਖੇਤੀ ਦਾ ਕੰਮ ਕਰਦਾ ਸੀ ਪਹਿਲਾਂ, ਉਸ ਤੋਂ ਬਾਅਦ ਫਿਰ ਟੈਕਸੀ ਚਲਾਉਣ ਲੱਗ ਗਿਆ ਤੇ ਹੁਣ ਇਹ ਜੋ ਦੱਸ ਰਿਹਾ ਹੈ ਕਿ ਵੀ ਜੋ ਸਾਡੀ ਪੜਤਾਲ 'ਚ ਹਜੇ ਤੱਕ ਆਇਆ ਵੀ ਇਹ ਇਸ ਵਾਰ ਹਜੇ ਪਹਿਲੀ ਵਾਰ ਲੈਣ ਗਿਆ ਸੀ ਤੇ ਫੜਿਆ ਗਿਆ ਸੀ।
ਇਹ ਇਕੱਲਾ ਹੀ ਹੈ ਜਾਂ ਪਿੱਛੇ ਕੋਈ ਬੈਕ ਗੈਂਗ ਵੀ ਹੈ ਇਹਦੇ ਨਾਲ?
ਗੈਂਗ ਤਾਂ ਨਹੀਂ ਕਹਿ ਸਕਦੇ, ਬਟ ਇਹਦੇ ਨਾਲ ਹਾਂ ਬੰਦੇ ਇਨਵੋਲਵਡ ਜ਼ਰੂਰ ਹੈਗੇ ਨੇ ਤੇ ਅਸੀਂ ਉਹਨਾਂ ਦੇ ਵਿਸ਼ੇ ਉੱਤੇ ਅਸੀਂ ਕਰ ਰਹੇ ਹਾਂ ਕਿ ਉਹਨਾਂ ਨੂੰ ਜਲਦੀ ਫੜ ਲਾਂਗੇ।
ਸਰ, ਇਹ ਕਿੱਥੋਂ ਬਰਾਮਦ ਕਿੱਥੋਂ ਹੋਈ ਸੀ ਸਰ ਪਿਸਟਲ ਦੀ?
ਇਹ ਅਸੀਂ ਸਿਟੀ ਟੂ ਦੇ ਏਰੀਆ ਦੇ ਵਿੱਚ ਕੀਤੇ ਸੀ, ਜੋ ਅੰਬਾਲਾ ਲੁਧਿਆਣਾ ਹਾਈਵੇ ਹੈ, ਉਹਦੇ ਤੇ ਅਸੀਂ ਨਾਕਾ ਲਗਾਇਆ ਸੀ। ਇਸ ਰੋਡ ਤੇ ਸਾਡਾ ਵੈਸੇ ਅਦਰਵਾਈਜ਼ ਹਾਈਟੈਕ ਨਾਕਾ ਵੀ ਲੱਗਿਆ ਹੋਇਆ। ਹਾਈਟੈਕ ਨਾਕੇ ਦੇ ਉੱਤੇ ਵੀ ਅ, ਸਾਡੀ ਕਾਫੀ ਮਿਹਨਤ ਚੱਲਦੀ ਹੈ ਤੇ ਅ, ਨਾਕੇ ਦੀ ਹੈਲਪ ਦੇ ਨਾਲ ਅਤੇ ਪੁਲਿਸ ਸਟੇਸ਼ਨ ਦੀ ਮਦਦ ਦੇ ਨਾਲ, ਦੀ ਫੋਰਸ ਦੀ ਜਿਹੜੀ ਪੁਲਿਸ ਸਟੇਸ਼ਨ ਦੀ ਫੋਰਸ ਦੀ ਮਦਦ ਦੇ ਨਾਲ ਇਹ ਬੰਦਾ ਸਾਡੇ ਕਾਬੂ ਹੋਇਆ ਜੀ। ਇਸ ਤੋਂ ਇਲਾਵਾ ਵੀ ਸਾਡੀ ਟੀਮ ਕਾਫੀ ਹਾਰਡ ਵਰਕ ਕਰ ਰਹੀ ਹੈ। ਤੁਸੀਂ ਚਲੋ, ਤੁਹਾਡੇ ਨਾਲ ਪ੍ਰੈਸ ਕਾਨਫਰੰਸ ਅਸੀਂ ਕਰਦੇ ਰਹਿੰਦੇ ਹਾਂ। ਹੋਰ ਵੀ ਬਹੁਤ ਰਿਕਵਰੀਜ਼ ਹੁੰਦੀਆਂ ਜਿਹੜੀਆਂ ਸਾਡੀਆਂ ਨਾਕੇ ਤੇ ਹੁੰਦੀਆਂ ਨੇ, ਜਾਂ ਸਾਡਾ ਸੀਆਈਏ ਸਟਾਫ ਜਿਹੜਾ ਆਪਣੀ ਮਿਹਨਤ ਦੇ ਨਾਲ ਇਹਨਾਂ ਦੀ ਰਿਕਵਰੀਆਂ ਅ, ਤੱਕ ਜਿਹੜੀ ਅ, ਜਿਹੜੀ ਰਿਕਵਰੀਜ਼ ਨੇ, ਹੈਵੀ ਰਿਕਵਰੀਜ਼ ਨੇ, ਇਹਨਾਂ ਨੂੰ ਅ, ਅ, ਅੰਜਾਮ ਦਿੰਦਾ ਹੈ। ਤੇ ਸਾਡੀ ਟੀਮ ਜਿਹੜੀ ਹੈ, ਖੰਨਾ ਪੁਲਿਸ ਮਾੜੇ ਅਨਸਰਾਂ ਨੂੰ ਕਾਬੂ ਕਰਨ ਵਾਸਤੇ ਹਰਦਮ ਤਿਆਰ ਹੈ ਤੇ ਸਖਤ ਮਿਹਨਤ ਕਰ ਰਹੀ
Okay sir, thank you.
sir, ਜਿਸ ਤਰ੍ਹਾਂ ਤੁਸੀਂ ਇਹ, ਗੰਨਾਂ ਨੂੰ ਬਰਾਮਦ ਕੀਤਾ, ਕੋਈ ਮੋਬਾਈਲ ਵੀ ਮਿਲਿਆ ਇਹਦੇ ਕੋਲ ਤਾਂ ਕਿ ਜਿਹਨੂੰ ਫੋਨ ਕੀਤੇ ਹੋਣ ਜਾਂ ਕਿਸੇ ਨੂੰ ਨਹੀਂ ਕੀਤੇ ਹੋਣ?
ਹੈ। ਮੋਬਾਈਲ ਫੋਨ ਮਿਲਿਆ ਜੀ ਸਾਨੂੰ, ਉਹਦੇ ਤੇ ਅਸੀਂ ਕਰ ਰਹੇ, ਸਾਡੀ ਟੈਕਨੀਕਲ ਟੀਮ ਅਲੱਗ ਤੋਂ ਹੈਗੀ ਹੈ। ਸਾਡੀ ਟੈਕਨੀਕਲ ਟੀਮ ਉਹ ਉਹਦੇ ਤੇ ਵਰਕ ਕਰ ਰਹੀ ਹੈ ਆਲਰੇਡੀ। ਜੋ ਉਹਦੇ ਵਿੱਚ ਕੋਈ ਸਬੂਤ ਹੈਗੇ ਨੇ, ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ।
Thank you.